DO ਸਾਹਿਬ ਸਿਵਪਾਲ ਗੋਇਲ ਜੀ, ਸਤਿ ਸ਼੍ਰੀ ਅਕਾਲ ਸਾਰੇ ਕਮਲਜੀਤ ਸਰ ਹਰਾਂ ਨੂੰ, ਜਿਹੜੇ ਸਾਡੇ ਪਿੰਡ ਦੇ DO ਸਾਹਿਬ। ਮੈਂ ਦੱਸਣਾ ਚਾਹੁੰਦਾ ਵੀ ਸਾਡਾ ਪਿੰਡ ਇਹੀ ਹੈ ਜੱਦੀ, ਤੇ ਇੱਥੇ ਪਹਿਲਾਂ ਅਸੀਂ ਸਕੂਲ ਚਲਾਇਆ ਕਰਦੇ ਸੀ 2010 ਤੋਂ। ਉਦੋਂ ਬਾਅਦ ਸਾਨੂੰ ਨੌਕਰੀਆਂ ਵਗੈਰਾ ਮਿਲ ਗਈਆਂ, ਫਿਰ ਅਸੀਂ ਉੱਧਰ ਤਲਵੰਡੀ ਸਾਬੋ ਚੱਲ ਗਏ। ਜੋ ਇਹ ਪੌਦਾ ਲਾਇਆ ਗਿਆ, ਪਹਿਲਾਂ ਮੇਰੀ ਮੰਮੀ ਇੱਥੇ BPO retire ਹੋਏ ਤਲਵੰਡੀ ਸਾਬੋ, ਤੁਹਾਨੂੰ ਦੱਸਣਾ ਚਾਹੁੰਦਾ, ਇਹ ਪੌਦਾ 2007 ਤੋਂ ਲੈ ਕੇ ਜਦੋਂ 2012 ਦੀ ਅਕਾਲੀ ਸਰਕਾਰ ਆਈ, ਉਦੋਂ ਲੱਗਿਆ ਸੀ। ਤੇ ਸਾਡੇ ਦੋ ਤਿੰਨ ਇੱਥੇ ਪੱਤਰਕਾਰ ਸੀ, ਅਸੀਂ ਮੀਡੀਆ ਦੀ ਬਦੌਲਤ ਹੀ ਇਹ ਪੌਦਾ ਲੱਗਿਆ ਹੈ। ਤੇ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ, ਜੇ ਕੋਈ ਇੱਥੇ ਅਧਿਆਪਕ ਕੱਚ ਪਿੱਲ ਕਰਦਾ ਹੈ, ਉਹਨੂੰ ਅਸੀਂ ਨਾਲ ਦੀ ਨਾਲ ਹੀ ਮਤਲਬ ਪਾਸੇ ਕਰ ਦਿੰਦੇ ਹਾਂ, ਕਿਉਂਕਿ ਇੱਕ ਇੱਥੋਂ ਅਧਿਆਪਕ DPC ਦਾ ਤੁਹਾਨੂੰ ਜਾਣਦਾ ਹੋਵੇ, ਉਹਨੂੰ ਖਬਰਾਂ ਖਬਰਾਂ ਲਾ ਕੇ ਅਸੀਂ ਦਬਾਉਂਦੇ ਹਾਂ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ। ਸੋ ਹੁਣ ਮੇਰੇ ਵੱਲੋਂ ਜਿੱਥੋਂ ਤੱਕ ਅਧਿਆਪਕ ਸਾਹਿਬਾਨ ਆਪਣਾ DO ਸਾਹਿਬ ਨੇ ਆਪਣੇ ਬਾਰੇ ਵੀ ਦੱਸਿਆ ਹੈ। ਸੋ ਅਧਿਆਪਕ ਤੇ ਬੱਚਿਆਂ ਦਾ ਮੇਰੇ ਵੱਲੋਂ ਲਿਖੀ ਇੱਕ ਕਵਿਤਾ ਮੈਨੂੰ ਯਾਦ ਆ ਗਈ, ਮੈਂ ਕਿਹਾ ਬੋਲਣਾ ਚਾਹੀਦਾ। ਮੈਨੂੰ ਤਾਂ ਵੈਸੇ ਟਾਈਮ ਹੈ ਨਹੀਂ ਸੀ। ਕਮਲਜੀਤ ਸਰ ਮੇਰੇ ਬ੍ਰਦਰ ਨਾਲ ਪੜ੍ਹੇ ਹੋਏ, ਇਹਨਾਂ ਦੇ ਦੋਵੇਂ ਟੀਚਰ ਨੇ। ਸੋ ਇਹਨਾਂ ਦਾ ਮੈਨੂੰ ਨਹੀਂ ਆਇਆ ਨਹੀਂ ਸੀ ਜਾਂਦਾ, ਪਰ ਮੈਂ ਬਿਮਾਰ ਹੁੰਦੇ ਹੋਏ ਵੀ ਮੈਨੂੰ ਆਉਣਾ ਪਿਆ। ਫਿਰ ਮੈਂ ਆਖਿਆ, ਮੈਂ ਕਿਹਾ ਚਲੋ ਕਿਉਂ ਨਾ ਬੱਚਿਆਂ ਨੂੰ, ਕਿਉਂ ਸਾਡੇ ਪਿੰਡ ਦੇ ਬੱਚਿਆਂ ਦੇ ਇੱਥੇ ਕਿਹੜੇ ਕਿਹੜੇ ਬੱਚੇ ਆ ਜੀ? ਬਹੁਤ ਬੱਚੇ ਨੇ ਇੱਥੇ। ਸੋ ਸ਼ਾਬਾਸ਼, ਵਧੀਆ ਪੜ੍ਹਿਆ ਕਰੋ। DO ਸਾਹਿਬਾਨ ਤੁਹਾਨੂੰ ਸਾਰੇ ਆਪਾਂ DO ਸਾਹਿਬਾਨ ਤੋਂ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਮੰਗ ਹੈ ਵੀ ਸਾਰੇ ਇੱਥੇ ਅਧਿਆਪਕ ਪਹਿਲ ਦੇ ਆਧਾਰ ਤੇ ਪੂਰੇ ਕੀਤੇ ਜਾਣ, ਕਿਉਂਕਿ ਸਾਡਾ ਜਿਹੜਾ ਇਹ ਪਛੜਾ ਏਰੀਆ ਹੈ ਤੇ ਇੱਥੋਂ ਪੰਜ ਸੱਤ ਪਿੰਡ ਆ ਜਿਹੜੇ ਇਲਾਕੇ ਦੇ ਅੰਗਰੇਜ਼ੀ ਸਕੂਲ ਸਿੱਖ ਜਾਣ ਤੇ ਅੰਗਰੇਜ਼ੀ ਵਾਲੇ ਬੱਚੇ ਸਾਨੂੰ ਦੱਸ ਦਿੰਦੇ ਨੇ, ਜਿਹੜੇ ਹੁਣ ਕੈਨੇਡਾ ਅਮਰੀਕਾ ਦੇ ਵਿੱਚ ਬੱਚੇ ਇੱਥੋਂ ਪੜ੍ਹੇ ਆ, ਜਿਹੜੇ ਬੈਠੇ ਨੇ, ਵਧੀਆ ਤਰੱਕੀਆਂ ਕਰ ਰਹੇ ਨੇ। ਸੋ ਪਹਿਲਾਂ ਪੜ੍ਹ ਆਪ ਬੱਚੇ ਨੂੰ ਪੜ੍ਹਾਉਂਦੇ ਨੇ, ਗਿਆਨ ਰੂਪੀ ਜੋਤ ਟੀਚਰ ਜਗਾਉਂਦੇ ਨੇ। ਟੀਚਰਾਂ ਦਾ ਕਹਿਣਾ ਜਿਹੜੇ ਬੱਚੇ ਮੰਨਦੇ, ਚਮਕਣ ਬਾਲ ਉਹ ਵਾਂਗ ਚੰਨ ਦੇ, ਚਮਕਣ ਬਾਲ ਉਹ ਵਾਂਗ ਚੰਨ ਦੇ। ਸੋ ਅਧਿਆਪਕਾਂ ਤੇ ਲਿਖਿਆ ਹੋਇਆ ਮੇਰਾ ਗੀਤ। ਪ੍ਰਣਾਮ ਅਧਿਆਪਕ ਨੂੰ ਜਿਹੜੇ ਪੜ੍ਹ ਕੇ ਆਪ ਪੜ੍ਹਾਉਂਦੇ, ਵਿੱਦਿਆ ਨੂੰ ਵੰਡਦੇ ਨੇ, ਬੱਚੇ ਨੂੰ ਜੁਗਨੂ ਵਾਂਗ ਚਮਕਾਉਂਦੇ, ਚਾਨਣ ਗਿਆਨ ਰਾਹੀਂ ਕਰਕੇ ਕਰਦੇ ਆਪੇ ਦੂਰ ਹਨੇਰੇ। ਅਧਿਆਪਕ ਹੁੰਦੇ ਨੇ ਕੌਮਾਂ ਦੇ ਕਾਲੇ ਰਾਹ ਦਸੇਰੇ, ਅਧਿਆਪਕ ਹੁੰਦੇ ਨੇ ਕੌਮਾਂ ਦੇ ਕਾਲੇ ਰਾਹ ਦਸੇਰੇ।
ਕਿਵੇਂ ਲਿਖਣਾ ਕਾਪੀ ਤੇ, ਬੱਚਿਆਂ ਨੂੰ ਹੱਥ ਫੜ ਕੇ ਨੇ ਦੱਸਦੇ। ਕਈ ਲਾਲਚ ਦਿੰਦੇ ਨੇ, ਬੱਚੇ ਸਦਾ ਰਹਿਣ ਹੀ ਹੱਸਦੇ। ਜੋ ਬੱਚਾ ਰੁੱਸ ਜਾਵੇ, ਜੋ ਬੱਚਾ ਰੁੱਸ ਜਾਵੇ, ਤਾਂ ਉਹ ਘਰੇ ਪਾਉਂਦੇ ਨੇ ਫੇਰੇ। ਅਧਿਆਪਕ ਹੁੰਦੇ ਨੇ ਕੌਮਾਂ ਦੇ ਘਾੜੇ ਰਾਹ ਦਸੇਰੇ। ਬੱਚਾ ਚੰਗਾ ਪੜ੍ਹ ਜਾਵੇ, ਚਿੱਤ ਲਾ ਕੇ ਉਹ ਪੜ੍ਹਾਉਂਦੇ। ਬੱਚਾ ਤੰਗ ਕਰਦਾ ਜੇ, ਗੁੱਸਾ ਕਦੇ ਨਾ ਮਨੀਂ ਲਿਆਉਂਦੇ। ਖੁਸ਼ ਦੇਖ ਕੇ ਬੱਚਿਆਂ ਨੂੰ ਖੁਸ਼ ਹੋਣ ਟੀਚਰ ਦੇ ਚਿਹਰੇ। ਅਧਿਆਪਕ ਹੁੰਦੇ ਨੇ ਕੌਮਾਂ ਦੇ ਘਾੜੇ ਰਾਹ ਦਸੇਰੇ। ਲਾਸਟ ਲਾਈਨ ਤੇ ਕੀ ਲਿਖਿਆ ਅਧਿਆਪਕਾਂ ਕੰਨੀਓਂ? ਅਧਿਆਪਕ ਬੱਚੇ ਦੀ ਹਰ ਇੱਕ ਰਗ ਨੂੰ ਆਪੇ ਜਾਣਨ। ਅਧਿਆਪਕ ਬੱਚੇ ਦੀ ਹਰ ਇੱਕ ਰਗ ਨੂੰ ਆਪੇ ਜਾਣਨ। ਚਾਹੁੰਦੇ ਇਹ ਦਿਲ ਤੋਂ ਨੇ ਮੇਰੇ ਚੇਲੇ ਮੌਜਾਂ ਮਾਣਨ। ਕਰੀ ਉੱਨਤੀ ਲੱਗੀ ਨੇ ਲਾ ਕੇ ਗੁਰੂ ਦਰਾਂ ਵਿੱਚ ਡੇਰੇ। ਅਧਿਆਪਕ ਹੁੰਦੇ ਨੇ ਕੌਮਾਂ ਦੇ ਘਾੜੇ ਰਾਹ ਦਸੇਰੇ। ਅਧਿਆਪਕ ਹੁੰਦੇ ਨੇ ਕੌਮਾਂ ਦੇ ਘਾੜੇ ਰਾਹ ਦਸੇਰੇ। ਧੰਨਵਾਦ। DO ਸਾਹਿਬ ਸਿਵਪਾਲ ਗੋਇਲ ਜੀ, ਸਤਿ ਸ੍ਰੀ ਅਕਾਲ ਸਾਰੇ ਕਮਲਜੀਤ ਸਰ ਹਰਾਂ ਨੂੰ, ਜਿਹੜੇ ਸਾਡੇ ਪਿੰਡ ਦੇ। DO ਸਾਹਿਬ, ਮੈਂ ਦੱਸਣਾ ਚਾਹੁੰਦਾ ਵੀ ਸਾਡਾ ਪਿੰਡ ਇਹੀ ਹੈ ਜੱਦੀ, ਤੇ ਇੱਥੇ ਪਹਿਲਾਂ ਅਸੀਂ ਸਕੂਲ ਚਲਾਇਆ ਕਰਦੇ ਸੀ 2010 ਤੋਂ। ਉਦੋਂ ਬਾਅਦ ਸਾਨੂੰ ਨੌਕਰੀਆਂ ਵਗੈਰਾ ਮਿਲ ਗਈਆਂ, ਫਿਰ ਅਸੀਂ ਉੱਧਰ ਤਲਵੰਡੀ ਸਾਬੋ ਚੱਲ ਗਏ। ਜੋ ਇਹ ਪੌਦਾ ਲਾਇਆ ਗਿਆ, ਪਹਿਲਾਂ ਮੇਰੀ ਮੰਮੀ ਇੱਥੇ BPO retire ਹੋਏ ਤਲਵੰਡੀ ਸਾਬੋ, ਤੁਹਾਨੂੰ ਦੱਸਣਾ ਚਾਹੁੰਦਾ, ਇਹ ਪੌਦਾ 2007 ਤੋਂ ਲੈ ਕੇ ਜਦੋਂ 2012 ਦੀ ਅਕਾਲੀ ਸਰਕਾਰ ਆਈ, ਉਦੋਂ ਲੱਗਿਆ ਸੀ। ਤੇ ਸਾਡੇ ਦੋ ਤਿੰਨ ਇੱਥੇ ਪੱਤਰਕਾਰ ਸੀ, ਅਸੀਂ ਮੀਡੀਆ ਦੀ ਬਦੌਲਤ ਹੀ ਇਹ ਪੌਦਾ ਲੱਗਿਆ ਹੈ। ਤੇ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ, ਜੇ ਕੋਈ ਇੱਥੇ ਅਧਿਆਪਕ ਕੱਚ ਪਿੱਲ ਕਰਦਾ ਹੈ, ਉਹਨੂੰ ਅਸੀਂ ਨਾਲ ਦੀ ਨਾਲ ਹੀ ਮਤਲਬ ਪਾਸੇ ਕਰ ਦਿੰਦੇ ਹਾਂ, ਕਿਉਂਕਿ ਇੱਕ ਇੱਥੋਂ ਅਧਿਆਪਕ DPC ਦਾ ਤੁਹਾਨੂੰ ਜਾਣਦਾ ਹੋਵੇ, ਉਹਨੂੰ ਖਬਰਾਂ ਖਬਰਾਂ ਲਾ ਕੇ ਅਸੀਂ ਦਵਾਉਂਦੇ ਹਾਂ, ਇੱਥੇ ਕੋਈ ਇਹੋ ਜਿਹੀ ਗੱਲ ਨਹੀਂ। ਸੋ ਹੁਣ ਮੇਰੇ ਵੱਲੋਂ ਜਿੱਥੋਂ ਤੱਕ ਅਧਿਆਪਕ ਸਾਹਿਬਾਨ ਆਪਣਾ DO ਸਾਹਿਬ ਨੇ ਆਪਣੇ ਬਾਰੇ ਵੀ ਦੱਸਿਆ, ਸੋ ਅਧਿਆਪਕ ਤੇ ਬੱਚਿਆਂ ਦਾ ਮੇਰੇ ਵੱਲੋਂ ਲਿਖੀ ਇੱਕ ਕਵਿਤਾ ਮੈਨੂੰ ਯਾਦ ਆ ਗਈ, ਮੈਂ ਕਿਹਾ ਬੋਲਣਾ ਚਾਹੀਦਾ। ਮੈਨੂੰ ਤਾਂ ਵੈਸੇ ਟਾਈਮ ਹੈ ਨਹੀਂ ਸੀ। ਕਮਲਜੀਤ ਸਰ ਮੇਰੇ ਬ੍ਰਦਰ ਨਾਲ ਪੜ੍ਹੇ ਹੋਏ, ਇਹਨਾਂ ਦੇ ਦੋਵੇਂ ਟੀਚਰ ਨੇ, ਸੋ ਇਹਨਾਂ ਦਾ ਮੈਨੂੰ ਨਹੀਂ ਆਇਆ ਨਹੀਂ ਸੀ ਜਾਂਦਾ, ਪਰ ਮੈਂ ਬਿਮਾਰ ਹੁੰਦੇ ਹੋਏ ਮੈਨੂੰ ਆਉਣਾ ਪਿਆ। ਫਿਰ ਮੈਂ ਆਖਿਆ, ਮੈਂ ਕਿਹਾ ਚਲੋ ਕਿਉਂ ਨਾ ਬੱਚਿਆਂ ਨੂੰ, ਕਿਉਂ ਸਾਡੇ ਪਿੰਡ ਦੇ ਬੱਚਿਆਂ ਦੇ ਇਹ ਕਿਹੜੇ ਕਿਹੜੇ ਬੱਚਿਆਂ ਦੀ ਬਹੁਤ ਬੱਚੇ ਨੇ ਇੱਥੋਂ। ਸੋ ਸ਼ਾਬਾਸ਼, ਗੁੱਡ, ਵਧੀਆ ਪੜ੍ਹਿਆ ਕਰੋ। DO ਸਾਹਿਬਾਨ ਤੁਹਾਨੂੰ ਸਾਰੇ, ਆਪਾਂ DO ਸਾਹਿਬਾਨ ਤੋਂ ਅਸੀਂ ਬੇਨਤੀ ਕਰਦੇ ਹਾਂ, DO ਸਾਹਿਬ, ਸਾਡੀ ਮੰਗ ਹੈ ਵੀ ਸਾਰੇ ਇੱਥੇ ਅਧਿਆਪਕ ਪਹਿਲ ਦੇ ਆਧਾਰ ਤੇ ਪੂਰੇ ਕੀਤੇ ਜਾਣ, ਕਿਉਂਕਿ ਸਾਡਾ ਜਿਹੜਾ ਇਹ ਪਛੜਾ ਏਰੀਆ ਹੈ ਤੇ ਇੱਥੋਂ ਪੰਜ ਸੱਤ ਪਿੰਡ ਹੈ ਜਿਹੜੇ ਇਲਾਕੇ ਦੇ ਅੰਗਰੇਜ਼ੀ ਸਕੂਲ ਸਿੱਖ ਜਾਣ ਤੇ ਅੰਗਰੇਜ਼ੀ ਵਾਲੇ ਬੱਚੇ ਸਾਨੂੰ ਦੱਸ ਦਿੰਦੇ ਨੇ, ਜਿਹੜੇ ਹੁਣ ਕੈਨੇਡਾ, ਅਮਰੀਕਾ ਦੇ ਵਿੱਚ ਬੱਚੇ ਇੱਥੋਂ ਪੜ੍ਹੇ ਆ, ਜਿਹੜੇ ਉਹ ਬੈਠੇ ਨੇ, ਵਧੀਆ ਤਰੱਕੀਆਂ ਕਰ ਰਹੇ ਨੇ। ਸੋ ਪਹਿਲਾਂ ਭਾਵੇਂ ਆਪ ਬੱਚੇ ਨੂੰ ਪੜ੍ਹਾਉਂਦੇ ਨੇ, ਗਿਆਨ ਰੂਪੀ ਜੋਤ ਟੀਚਰ ਜਗਾਉਂਦੇ ਨੇ। ਟੀਚਰਾਂ ਦਾ ਕਹਿਣਾ ਜਿਹੜੇ ਬੱਚੇ ਮੰਨਦੇ, ਚਮਕਣ ਵਾਲ ਉਹ ਵਾਂਗ ਚੰਨ ਦੇ।